Praise the Lord, ਸਭ ਕੋ ਜੈ ਮਸੀਹ ਕੀ। ਪ੍ਰਭੂ ਤੁਹਾਨੂੰ ਅੱਜ ਦੀ ਸੁਬਹ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਔਰ ਅੱਜ ਦਾ ਵਚਨ ਹੈ ਕਿ ਪਰਮੇਸ਼ਰ ਦਾ ਪਵਿੱਤਰ ਵਚਨ, ਇਸ ਤਰ੍ਹਾਂ ਬਹੁਤ ਸਾਰੇ ਲੋਕ, ਉਹਨਾਂ ਦੇ ਸਰੀਰ 'ਚ ਕੋਈ ਬਿਮਾਰੀ ਆਵੇ, ਬੁਖਾਰ ਆਵੇ, ਟਾਈਫਾਇਡ ਆਵੇ, ਪੱਥਰੀਆਂ ਆਉਣ, ਰਸੌਲੀਆਂ ਆਉਣ, ਸ਼ੂਗਰ ਆਵੇ, ਚਾਹੇ ਪੇਟ ਦੀ ਬਿਮਾਰੀ ਹੋਵੇ, ਚਾਹੇ ਕੋਈ ਵੀ ਕਮਜ਼ੋਰੀ ਹੋਵੇ ਸਰੀਰ ਦੇ ਵਿੱਚ, ਤੇ ਬਹੁਤ ਸਾਰੇ ਸੋਚਦੇ ਆ ਕਿ ਮੇਰੇ ਸ਼ਾਇਦ ਖਾਣ ਪੀਣ ਨਾਲ ਹੀ ਹੈ, ਜਾਂ ਬਹੁਤ ਸਾਰੇ ਲੋਕ ਸੋਚਦੇ ਹੈ ਕਿ ਪਰਮੇਸ਼ਰ ਦੇ ਵੱਲੋਂ ਮੇਰੇ ਤੇ ਪ੍ਰੋਬਲਮ ਆ ਰਹੀ ਹੈ। ਨਹੀਂ, ਪਰ ਪਰਮੇਸ਼ਰ ਦਾ ਵਚਨ ਦੱਸਦਾ ਹੈ, ਕਿਉਂਕਿ ਸ਼ੈਤਾਨ ਹਮੇਸ਼ਾ ਹੀ ਇਹੋ ਜਿਹੀਆਂ ਪ੍ਰੋਬਲਮਾਂ ਭੇਜ ਕੇ ਤੇ ਇਨਸਾਨ ਦੇ ਮਨ ਵਿੱਚ ਪਰਮੇਸ਼ਰ ਦੇ ਖਿਲਾਫ ਦੋਸ਼ ਪਾਉਂਦਾ ਹੈ ਕਿ ਇਨਸਾਨ ਪਰਮੇਸ਼ਰ ਤੇ ਦੋਸ਼ ਲਾਵੇ, ਪਰ ਪਰਮੇਸ਼ਰ ਬਿਮਾਰੀ ਨਹੀਂ ਭੇਜਦਾ। ਬਾਈਬਲ 'ਚ ਲਿਖਿਆ, ਨਹੂਮ ਦੀ ਪੁਸਤਕ 1 ਅਧਿਆਏ, ਉਹਦੀ 1 ਅਧਿਆਏ ਦੀ 7 'ਚ ਲਿਖਿਆ ਹੈ, ਯਹੋਵਾ ਭਲਾ ਹੈ। ਬਾਈਬਲ 'ਚ ਲਿਖਿਆ, ਨਹੂਮ ਦੀ ਪੁਸਤਕ 1 ਅਧਿਆਏ ਦੀ 7 ਲਾਈਨ 'ਚ ਲਿਖਿਆ ਹੈ ਕਿ ਯਹੋਵਾ ਭਲਾ ਹੈ। ਇੱਥੇ ਲਿਖਿਆ, ਯਹੋਵਾ ਭਲਾ ਹੈ, ਉਹ ਦੁੱਖ ਦੇ ਦਿਨ ਵਿੱਚ ਇੱਕ ਗੜ੍ਹ ਹੈ ਅਤੇ ਉਹ ਆਪਣੀ ਪਨਾਹ ਲੈਣ ਵਾਲਿਆਂ ਨੂੰ ਜਾਣਦਾ ਹੈ। ਬਾਈਬਲ 'ਚ ਲਿਖਿਆ ਹੈ ਕਿ ਯਹੋਵਾ ਭਲਾ ਹੈ, ਉਹ ਦੁੱਖ ਦੇ ਦਿਨ ਵਿੱਚ ਇੱਕ ਗੜ੍ਹ ਆ ਤੇ ਆਪਣੀ ਪਨਾਹ ਲੈਣ ਵਾਲਿਆਂ ਨੂੰ ਜਾਣਦਾ ਹੈ। ਜਿਹੜੇ ਲੋਕ ਉਹਦੀ ਪਨਾਹ ਲੈਂਦੇ ਆ ਨਾ, ਉਹਨਾਂ ਨੂੰ ਉਹ ਜਾਣਦਾ ਹੈ। ਪਨਾਹ ਦਾ ਮੀਨਿੰਗ ਕੀ ਹੁੰਦਾ ਹੈ? ਜਦੋਂ ਸੁਬਾਹ ਉੱਠ ਕੇ ਪ੍ਰਾਰਥਨਾ ਕਰਦੇ, ਦੁਪਹਿਰੇ ਪ੍ਰਾਰਥਨਾ ਕਰਦੇ, ਸ਼ਾਮ ਨੂੰ ਪ੍ਰਾਰਥਨਾ ਕਰਦੇ, ਉਹ ਲੋਕ ਪ੍ਰਭੂ ਦੀ ਪਨਾਹ ਲੈਂਦੇ ਹੈ, ਤੇ ਉਹਨਾਂ ਨੂੰ ਉਹ ਜਾਣਦਾ ਹੈ। ਔਰ ਸ਼ੈਤਾਨ ਜਿਹੜਾ ਹੈ, ਉਹ ਇਨਸਾਨ ਤੇ ਪ੍ਰੋਬਲਮਾਂ ਭੇਜ ਕੇ ਉਹਨੂੰ ਪਰੇਸ਼ਾਨ ਰੱਖਦਾ ਹੈ, ਕਿਉਂਕਿ ਜਦੋਂ ਇਨਸਾਨ ਪਰੇਸ਼ਾਨ ਹੁੰਦਾ ਹੈ ਤੇ ਸ਼ੈਤਾਨ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਤੇ ਪਰ ਪਰਮੇਸ਼ਰ ਨੇ ਤੁਹਾਨੂੰ ਬਿਮਾਰ ਨਹੀਂ ਕੀਤਾ, ਪਰਮੇਸ਼ਰ ਨੇ ਤੁਹਾਡੇ ਤੇ ਕਮਜ਼ੋਰੀ ਨਹੀਂ ਭੇਜੀ, ਪਰਮੇਸ਼ਰ ਨੇ ਤੁਹਾਡੇ ਤੇ ਦਰਦਾਂ, ਬਿਮਾਰੀਆਂ, ਤਕਲੀਫਾਂ ਨਹੀਂ ਭੇਜੀਆਂ, ਜਿੰਨੇ ਵੀ ਰੋਗ, ਜਿੰਨੀ ਵੀ ਗਰੀਬੀ, ਕਿਉਂਕਿ ਪਰਮੇਸ਼ਰ ਗਰੀਬੀ ਦੂਰ ਕਰਨ ਵਾਲਾ ਪਰਮੇਸ਼ਰ। ਬਾਈਬਲ ਲਿਖਿਆ, ਸਾਡੇ ਵਾਸਤੇ ਗਰੀਬ ਬਣ ਗਿਆ ਹੈ। ਔਰ ਉਹ ਸਾਡੇ ਤੇ ਕਮਜ਼ੋਰੀਆਂ ਨਹੀਂ ਭੇਜਦਾ, ਨਾ ਹੀ ਉਹ ਦੁਰਬਲਤਾਵਾਂ ਨੂੰ ਭੇਜਦਾ ਹੈ, ਨਾ ਹੀ ਉਹ ਪਰੇਸ਼ਾਨੀ ਨੂੰ ਭੇਜਦਾ ਹੈ। ਕਿਉਂਕਿ ਬਾਈਬਲ 'ਚ ਲਿਖਿਆ ਹੈ, ਮੱਤੀ 8 ਅਧਿਆਏ ਉਹਦੀ 16-17 'ਚ ਲਿਖਿਆ ਹੈ, ਯਿਸੂ ਮਸੀਹ ਨੇ ਸਾਡੀਆਂ ਦੁਰਬਲਤਾ ਨੂੰ, ਕਮਜ਼ੋਰੀਆਂ ਨੂੰ, ਬਿਮਾਰੀਆਂ ਨੂੰ ਆਪਣੇ ਉੱਪਰ ਲੈ ਲਿਆ ਹੈ। ਇਸ ਤਰ੍ਹਾਂ ਰੂਤ ਦੀ ਕਿਤਾਬ 4 ਅਧਿਆਏ ਉਹਦੀ 15 ਲਾਈਨ 'ਚ ਲਿਖਿਆ ਹੈ, ਯਹੋਵਾ ਤੇਰੇ ਪ੍ਰਾਣਾਂ ਨੂੰ ਚੰਗਾ ਕਰੇਗਾ, ਨਰੋਇਆ ਕਰੇਗਾ ਔਰ ਬੁਢੇਪੇ ਦੇ ਵਿੱਚ ਤੇਰਾ ਪਾਲਣਹਾਰਾ ਹੋਵੇਗਾ। ਉਹ ਤੇ ਸਾਡਾ ਪਾਲਣਹਾਰਾ ਹੈ, ਉਹ ਸਾਡੇ ਪ੍ਰਾਣਾਂ ਨੂੰ ਚੰਗਾ ਕਰਨ ਵਾਲਾ ਹੈ, ਸਾਡੀਆਂ ਦੁਰਬਲਤਾ ਨੂੰ ਆਪਣੇ ਉੱਪਰ ਲੈਣ ਵਾਲਾ ਹੈ। ਤੇ ਇਸ ਤਰੀਕੇ ਨਾਲ ਜਿੰਨੀਆਂ ਦੁਰਬਲਤਾ, ਜਿੰਨੀਆਂ ਕਮਜ਼ੋਰੀਆਂ ਹੈ, ਚਾਹੇ ਬੁਖਾਰ, ਚਾਹੇ ਪੱਥਰੀਆਂ, ਚਾਹੇ ਰਸੌਲੀਆਂ, ਚਾਹੇ ਸ਼ੂਗਰ, ਚਾਹੇ ਦਰਦ, ਚਾਹੇ ਕੋਈ ਵੀ ਰੋਗ ਹੈ, ਉਹਦਾ ਯਿਸੂ ਕੇ ਨਾਮ ਸੇ ਸਾਹਮਣਾ ਕਰੋ। ਔਰ ਜਿੰਨੇ ਵੀ ਸ਼ੈਤਾਨ ਨੇ ਕੰਮ ਕੀਤੇ ਹੈ, ਉਹਨੇ ਸਾਰੇ, ਜਿੰਨੇ ਵੀ ਸ਼ੈਤਾਨ ਨੇ ਤੁਹਾਡੇ ਖਿਲਾਫ ਬਿਮਾਰੀਆਂ ਭੇਜੀਆਂ ਹੈ, ਸ਼ੈਤਾਨ ਦੇ ਖਿਲਾਫ ਪਰਮੇਸ਼ਰ ਦੇ ਹਜ਼ੂਰ ਜਾ ਕੇ ਸ਼ੈਤਾਨ ਤੇ ਮੁਕੱਦਮਾ ਕਰੋ, ਸ਼ੈਤਾਨ ਨਾਲ ਮੁਕੱਦਮਾ ਲੜੋ। ਮੰਨ ਲਓ ਅੱਜ ਵੀ ਤੁਹਾਡਾ ਕੋਈ ਨੁਕਸਾਨ ਕਰੇ, ਤੁਹਾਡੇ ਪਰਿਵਾਰ ਦਾ ਕੋਈ ਨੁਕਸਾਨ ਕਰੇ, ਤੁਹਾਡਾ ਕੋਈ ਨੁਕਸਾਨ ਕਰੇ, ਚਾਹੇ ਚੋਰੀ ਕਰੇ, ਚਾਹੇ ਕੋਈ ਵੀ ਹਰਕਤ ਕਰੇ, ਤੇ ਤੁਸੀਂ ਤੁਰੰਤ ਜਾ ਕੇ ਥਾਣੇ ਵਿੱਚ ਜਾ ਕੇ, ਚੌਂਕੀ ਵਿੱਚ ਜਾ ਕੇ, ਪੁਲਿਸ ਕੋਲ ਜਾ ਕੇ ਉਹਦੇ ਖਿਲਾਫ ਰਿਪੋਰਟ ਦਰਜ ਕਰਾਉਂਦੇ ਜੋ, ਉਹਦੇ ਖਿਲਾਫ ਮੁਕੱਦਮਾ ਦਰਜ ਕਰਾਉਂਦੇ ਜੋ। ਇਸੇ ਤਰ੍ਹਾਂ ਹੀ ਪਰਮੇਸ਼ਰ ਦੀ ਹਜ਼ੂਰੀ 'ਚ ਜਾ ਕੇ ਸ਼ੈਤਾਨ ਜੇ ਤੁਹਾਨੂੰ ਤੰਗ ਕਰਨ ਤੋਂ ਨਹੀਂ ਹਟਦਾ, ਕਦੀ ਬਿਮਾਰੀ, ਕਦੀ ਦਾੜ੍ਹ ਦਰਦ, ਕਦੀ ਸਿਰ ਦਰਦ, ਕਦੀ ਬੁਖਾਰ, ਕਦੀ ਟਾਈਫਾਇਡ, ਕਦੀ ਰਸੌਲੀਆਂ, ਕਦੀਆਂ ਪੱਥਰੀਆਂ, ਕਦੀ ਤੰਗੀ, ਕਦੀ ਲੜਾਈ, ਕਦੀ ਘਬਰਾਹਟ, ਕਦੀ ਬਲੱਡ ਘਟਣਾ, ਕਦੀ ਵਧਣਾ, ਇਹ ਸਾਰੀਆਂ ਸ਼ੈਤਾਨ ਹੋਰ ਨਹੀਂ ਤੇ ਛੋਟੀ ਛੋਟੀ ਖਾਰਸ਼ ਭੇਜ ਕੇ, ਜ਼ਖਮ ਭੇਜ ਕੇ ਇਨਸਾਨ ਨੂੰ ਪਰੇਸ਼ਾਨ ਕਰ ਸਕਦਾ ਹੈ। ਔਰ ਜੇ ਸ਼ੈਤਾਨ ਬਾਰ-ਬਾਰ ਤੁਹਾਨੂੰ ਤੰਗ ਕਰਨ ਤੋਂ ਨਹੀਂ ਹਟਦਾ, ਤੇ ਪਰਮੇਸ਼ਰ ਦੀ ਪਨਾਹ ਦੇ ਵਿੱਚ ਜਾਓ। ਜਿੱਦਾਂ ਨਹੂਮ 1 ਦੀ 7 ਚ ਲਿਖਿਆ, ਯਹੋਵਾ ਭਲਾ ਹੈ, ਯਹੋਵਾ ਭਲਾ ਹੈ, ਤੇ ਦੁੱਖ ਦੇ ਦਿਨ ਵਿੱਚ ਇੱਕ ਉਹ ਗੜ੍ਹ ਆ, ਤੇ ਜਿਹੜਾ ਤੁਹਾਡਾ ਗੜ੍ਹ ਹੈ, ਉਹਦੇ ਕੋਲ ਜਾਓ, ਪਰਮੇਸ਼ਰ ਦੀ ਪਨਾਹ ਵਿੱਚ ਜਾਓ। ਤੇ ਜੇ ਤੁਸੀਂ ਪਰਮੇਸ਼ਰ ਦੀ ਪਨਾਹ 'ਚ ਜਾਓਗੇ ਔਰ ਪਰਮੇਸ਼ਰ ਦੇ ਹਜ਼ੂਰ ਜਾ ਕੇ ਸ਼ੈਤਾਨ ਤੇ ਮੁਕੱਦਮਾ ਦਰਜ ਕਰਾਓ। ਜਿਹੜੀਆਂ ਤੁਹਾਡੇ ਤੇ ਪ੍ਰੋਬਲਮਾਂ ਭੇਜੀਆਂ ਹੈ, ਸ਼ੈਤਾਨ ਦੇ ਖਿਲਾਫ ਪਰਮੇਸ਼ਰ ਦੇ ਹਜ਼ੂਰ ਜਾ ਕੇ, ਜਿੱਦਾਂ ਮਨੁੱਖ ਥਾਣੇ ਵਿੱਚ ਜਾ ਕੇ ਜਾਂ ਕਿਤੇ ਵੀ ਜਾ ਕੇ, ਅਧਿਕਾਰੀਆਂ ਕੋਲ ਜਾ ਕੇ, ਉੱਚੇ ਅਧਿਕਾਰੀਆਂ ਕੋਲ ਜਾ ਕੇ, ਉਹਨਾਂ ਜਿਹੜੇ ਉਹਨਾਂ ਨੂੰ ਤੰਗ ਕਰਦੇ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਾਉਂਦਾ ਹੈ। ਇਸੇ ਤਰ੍ਹਾਂ ਹੀ ਸਾਡਾ ਪਰਮੇਸ਼ਰ ਹੈ, ਸਾਡਾ ਪ੍ਰਭੂ ਹੈ, ਉਹ ਭਲਾ ਹੈ, ਉਹ ਦਿਆਲੂ ਹੈ, ਕਿਰਪਾਲੂ ਹੈ। ਉਹਦੀ ਪਨਾਹ ਵਿੱਚ ਜਾ ਕੇ ਸ਼ੈਤਾਨ ਦੇ ਖਿਲਾਫ ਪਰਚਾ ਦਰਜ ਕਰਾਓ ਔਰ ਸਾਰੇ ਨੁਕਸਾਨ ਕਰਨ ਵਾਲੀ ਚੀਜ਼ਾਂ ਦੇ ਖਿਲਾਫ ਪਰਚਾ ਦਰਜ ਕਰਾਓ ਔਰ ਯਿਸੂ ਕੇ ਨਾਮ ਸੇ ਸਾਹਮਣਾ ਕਰੋ। ਕੋਈ ਚੀਜ਼ ਪ੍ਰਭੂ ਨੇ ਤੁਹਾਡੇ ਤੇ ਨਹੀਂ ਭੇਜੀ, ਉਹਨੇ ਜਿੰਨੀਆਂ ਚੀਜ਼ਾਂ ਭੇਜੀਆਂ ਹੈ, ਤੁਹਾਡੇ ਤੇ ਭਲੀਆਂ ਹੀ ਭੇਜੀਆਂ ਹੈ। ਔਰ ਤੁਹਾਡੇ ਤੇ ਭਲੀਆਂ, ਜਦੋਂ ਸ਼ੈਤਾਨ ਇਦਾਂ ਕਹਿ ਸਕਦਾ ਕਿ ਪਰਮੇਸ਼ਰ ਨੇ ਆਹ ਚੀਜ਼ ਭੇਜੀ, ਉਹ ਸ਼ੈਤਾਨ ਇਨਸਾਨ ਨੂੰ ਗੁੰਮਰਾਹ ਕਰਦਾ ਰਹਿੰਦਾ ਹੈ ਕਿ ਉਹ ਪ੍ਰਾਰਥਨਾ ਕਰਨ ਜੋਗਾ ਨਾ ਰਵੇ। ਪਰ ਬਾਈਬਲ ਦੱਸਦੀ, ਪਰਮੇਸ਼ਰ ਭਲਾ ਹੈ, ਉਹ ਤੇਰੇ ਪ੍ਰਾਣਾਂ ਨੂੰ ਨਰੋਇਆ ਕਰੇਗਾ ਔਰ ਤੇਰਾ ਬੁਢੇਪੇ ਦੇ ਵਿੱਚ ਪਾਲਣਹਾਰਾ ਹੋਵੇਗਾ ਔਰ ਦੁੱਖ ਦੇ ਸਮੇਂ ਤੇਰਾ ਉੱਚਾ ਗੜ੍ਹ ਹੋਵੇਗਾ। ਉਹ ਆਪਣੀ ਪਨਾਹ ਵਿੱਚ ਆਉਣ ਵਾਲਿਆਂ ਨੂੰ ਜਾਣਦਾ ਹੈ। ਔਰ ਯਹੋਵਾ ਪਰਮੇਸ਼ਰ ਨੇ ਮੱਤੀ 8 ਦੇ 16-17 ਅਨੁਸਾਰ ਸਾਡੀਆਂ ਸਾਰੀਆਂ ਦੁਰਬਲਤਾ ਆਪਣੇ ਉੱਪਰ ਲੈ ਲਈਆਂ ਹੈ। ਔਰ ਪ੍ਰਾਰਥਨਾ ਕਰਦੇ, ਯਿਸੂ ਕੇ ਨਾਮ ਸੇ ਪ੍ਰਾਰਥਨਾ ਕਰਦੇ, ਸਾਰੀ ਦੁਰਬਲਤਾ ਬਣਾਉਣ ਵਾਲੀ ਦੁਸ਼ਟ ਆਤਮਾ, ਬਿਮਾਰੀ ਦੀ ਆਤਮਾ, ਬੁਖਾਰ ਦੀ ਆਤਮਾ, ਗਰੀਬੀ ਦੀ ਆਤਮਾ, ਚਿੰਤਾ ਦੀ ਆਤਮਾ, ਬੋਝ ਦੀ ਆਤਮਾ, ਚਿੰਤਾ ਦੀ ਆਤਮਾ, ਪਰੇਸ਼ਾਨੀ ਦੀ ਆਤਮਾ, ਹਰ ਦੁਸ਼ਟ ਆਤਮਾ, ਮੈਂ ਤੇਰੇ ਖਿਲਾਫ ਯੀਸ਼ੂ ਕੇ ਨਾਮ ਸੇ ਪਰਮੇਸ਼ਰ ਦੀ ਹਜ਼ੂਰੀ 'ਚ ਤੇਰੇ ਤੇ ਪਰਚਾ ਕਰਦਾ ਸ਼ੈਤਾਨ, ਤੇਰੇ ਤੇ ਮੁਕੱਦਮਾ ਕਰਦਾ ਹਾਂ ਖੁਦਾਵੰਦ ਯਿਸੂ ਕੇ ਨਾਮ ਸੇ, ਔਰ ਤੇਰੇ ਨਾਲ ਮੁਕੱਦਮਾ ਮੈਂ ਲੜਦਾ ਹਾਂ ਯੀਸ਼ੂ ਕੇ ਨਾਮ ਸੇ। ਬਾਈਬਲ 'ਚ ਲਿਖਿਆ ਹੈ, ਪਹਿਲਾ ਯੂਹੰਨਾ 4 ਦੀ 4 'ਚ ਲਿਖਿਆ ਹੈ, ਜੋ ਸੰਸਾਰ ਵਿੱਚ ਹੈ, ਉਹਦੇ ਨਾਲੋਂ ਵੱਡਾ ਮੇਰੇ ਅੰਦਰ ਹੈ ਪ੍ਰਭੂ ਦਾ ਆਤਮਾ, ਪਵਿੱਤਰ ਆਤਮਾ। ਮੈਂ ਪਵਿੱਤਰ ਆਤਮਾ ਦੀ ਸਹਾਇਤਾ ਨਾਲ ਤੇਰੇ ਨਾਲ ਮੁਕੱਦਮਾ ਲੜਦਾ ਹਾਂ ਔਰ ਯੀਸ਼ੂ ਕੇ ਨਾਮ ਸੇ ਤੇਰੇ ਸਾਹਮਣਾ ਕਰਦਾ ਹਾਂ। ਬਾਈਬਲ 'ਚ ਲਿਖਿਆ ਹੈ, ਯਾਕੂਬ 4 ਦੀ 7 'ਚ ਲਿਖਿਆ, ਪ੍ਰਭੂ ਦੇ ਅਧੀਨ ਹੋ, ਸ਼ੈਤਾਨ ਦਾ ਸਾਹਮਣਾ ਕਰੋ, ਉਹ ਤੁਹਾਡੇ ਤੋਂ ਭੱਜੇਗਾ। ਔਰ ਪਹਿਲਾ ਪਤਰਸ 5 ਦੀ 7-8 ਚ ਲਿਖਿਆ ਹੈ, ਆਪਣੀ ਨਿਹਚਾ ਵਿੱਚ ਤਕੜੇ ਹੋ ਕੇ ਸ਼ੈਤਾਨ ਦਾ ਸਾਹਮਣਾ ਕਰੋ, ਉਹ ਤੁਹਾਡੇ ਤੋਂ ਭੱਜ ਜਾਏਗਾ। ਔਰ ਰੋਮੀਆਂ 16 ਦੀ 20 ਚ ਲਿਖਿਆ ਹੈ ਕਿ ਸ਼ਾਂਤੀ ਦਾਤਾ ਪਰਮੇਸ਼ਰ ਸ਼ੈਤਾਨ ਨੂੰ ਝਪਦੇ ਹੀ ਤੁਹਾਡੇ ਪੈਰਾਂ ਦੇ ਹੇਠਾਂ ਮਿੱਧੇਗਾ। ਔਰ ਲੂਕਾ 10 ਦੀ 18-19 ਚ ਲਿਖਿਆ ਹੈ, ਪ੍ਰਭੂ ਯੀਸ਼ੂ ਨੇ ਕਿਹਾ, ਮੈਂ ਵੈਰੀ ਦੀ ਸਾਰੀ ਸ਼ਕਤੀ ਤੇ ਤੁਹਾਨੂੰ ਇਖਤਿਆਰ ਦਿੱਤਾ ਹੈ। ਔਰ ਯਿਸੂ ਕੇ ਨਾਮ, ਜਿਸ ਤਰ੍ਹਾਂ ਇੱਕ ਭਾਈ ਹੀ ਬਹੁਤ ਸਾਰਾ ਪਰੇਸ਼ਾਨ ਰਹਿੰਦਾ ਸੀ, ਸ਼ੂਗਰ ਹੀ, ਲੱਕ ਵਿੱਚ ਦਰਦ ਹੀ, ਖਾਰਸ਼ ਹੀ, ਜ਼ਖਮ ਸੀ, ਉਹ ਠੀਕ ਨਹੀਂ ਹੋ ਰਿਹਾ। ਤੇ ਜਦੋਂ ਉਹਨੂੰ ਪੁੱਛਿਆ, ਉਹ ਆਪੇ ਕਹਿੰਦਾ ਕਿ ਕੋਈ ਨਹੀਂ, ਆਪੇ ਪ੍ਰਭੂ ਮੈਨੂੰ ਚੰਗਾ ਕਰੂਗਾ ਹੀ ਆ, ਕੋਈ ਨਹੀਂ, ਉਹ ਪ੍ਰਭੂ ਆਪੇ ਜਾਣਦੇ ਆ। ਇਸ ਤਰ੍ਹਾਂ ਉਹ ਕਦੇ ਨਹੀਂ ਚੰਗਾ ਹੋਇਆ। ਤੇ ਜਦੋਂ ਉਹਨਾਂ ਨੇ ਮੈਨੂੰ ਦੱਸਿਆ, ਮੈਂ ਉਹਨਾਂ ਦੀ ਰਿਪੋਰਟ ਖੁਦਾ ਦੇ ਹਜ਼ੂਰ ਪਹੁੰਚਾਈ ਕਿ ਸ਼ੂਗਰ, ਦਰਦ, ਖਾਰਸ਼, ਜ਼ਖਮ ਯਿਸੂ ਕੇ ਨਾਮ ਸੇ ਦੂਰ ਹੋ ਜਾਣ। ਤੇ ਉਹ ਭਾਈ ਅੱਜ ਬਿਨਾਂ ਕੋਈ ਸ਼ੂਗਰ ਦੀ ਗੋਲੀ, ਕੋਈ ਦਰਦ ਦੀ ਗੋਲੀ, ਕੋਈ ਖਾਰਸ਼ ਦੀ ਗੋਲੀ, ਕੋਈ ਜ਼ਖਮ ਦੀ ਗੋਲੀ ਕੋਈ ਨਹੀਂ ਖਾ ਰਿਹਾ, ਕਿਉਂਕਿ ਸ਼ੈਤਾਨ ਦੇ ਖਿਲਾਫ ਮੁਕੱਦਮਾ ਦਰਜ ਕਰਾਤਾ ਪਰਮੇਸ਼ਰ ਦੀ ਹਜ਼ੂਰੀ 'ਚ। ਔਰ ਖੁਦਾ ਲੜੇਗਾ, ਅੱਗੇ ਹੋ ਕੇ ਲੜੇਗਾ ਔਰ ਹਰ ਦੁਸ਼ਟ ਆਤਮਾ ਯਿਸੂ ਕੇ ਨਾਮ ਸੇ ਦੂਰ ਚਲੀ ਜਾਏ ਤੁਹਾਡੇ ਬਦਨ ਤੋਂ। ਔਰ ਗੱਜ ਕੇ ਪ੍ਰਾਰਥਨਾ ਕਰੋ, ਗੱਜ ਕੇ ਪ੍ਰਭੂ ਯਿਸੂ ਦੇ ਨਾਲ ਗੱਜ ਕੇ ਪ੍ਰਾਰਥਨਾ ਕਰੋ ਔਰ ਸ਼ੈਤਾਨ ਦੇ ਸਾਹਮਣੇ ਵੱਜ ਕੇ ਪ੍ਰਾਰਥਨਾ ਕਰੋ ਔਰ ਪ੍ਰਭੂ ਦੀ ਵਡਿਆਈ ਹੋਈ। ਪ੍ਰਭੂ ਤੁਹਾਨੂੰ ਬਰਕਤ ਦੇ ਯੀਸ਼ੂ ਕੇ ਨਾਮ ਵਿੱਚ। ਆਮੀਨ।